ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਬਹੁਤ ਹੀ ਸਤਿਕਾਰਯੋਗ ਦੋਸਤੋ, ਲੋਕ ਸਭਾ ਹਲਕਾ ਫਰੀਦਕੋਟ ਤੋਂ ਮੈਂ ਆਜ਼ਾਦ ਉਮੀਦਵਾਰ ਕੱਲ੍ਹ ਤੇਰਾਂ ਮਈ ਦੋ ਹਜ਼ਾਰ ਚੌਵੀ ਨੂੰ ਆਪਣੇ ਘਰ ਦੇਵੀਵਾਲਾ ਰੋਡ ਕੋਟਕਪੂਰਾ ਤੋਂ, ਆਪਣੇ ਦਫ਼ਤਰ ਤੋਂ ਵੱਡੇ ਕਾਫਲੇ ਦੇ ਰੂਪ ਵਿੱਚ ਫਰੀਦਕੋਟ ਵਿਖੇ ਡਿਪਟੀ ਕਮਿਸ਼ਨਰ ਕੋਲ ਆਪਣੀ ਨਾਮਜ਼ਦਗੀ ਦਾਖਲ ਕਰਨ ਜਾ ਰਿਹਾ। ਸੋ ਸਾਥੀਓ, ਮੈਂ ਤੁਹਾਨੂੰ ਸਾਰਿਆਂ ਨੂੰ ਹੀ ਅਪੀਲ ਕਰਦਾ, ਸਾਰੇ ਹੀ ਜਥੇਬੰਦਕ ਵੀਰਾਂ ਨੂੰ ਅਪੀਲ ਕਰਦਾ ਕਿ ਤੁਸੀਂ ਸਾਰੇ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਕੱਲ੍ਹ ਨੂੰ ਸਾਢੇ ਨੌ ਵਜੇ ਦੇਵੀਵਾਲਾ ਰੋਡ ਕੋਟਕਪੂਰਾ ਵਿਖੇ ਮੇਰੀ ਰਿਹਾਇਸ਼ ਤੇ ਤੁਸੀਂ ਸਾਰਿਆਂ ਨੇ ਆਪਾਂ ਇਕੱਤਰ ਹੋਣਾ ਔਰ ਗੁਰੂ ਦਾ ਓਟ ਆਸਰਾ ਲੈਂਦੇ ਹੋਏ ਫਰੀਦਕੋਟ ਵਿਖੇ ਰਿਟਰਨਿੰਗ ਅਫਸਰ ਕੋਲ ਆਪਾਂ ਆਪਦੀ ਫਾਈਲ ਦਰਜ ਕਰਾਉਣੀ ਆ ਔਰ ਜਿੱਤ ਹਾਸਲ ਕਰਨੀ ਹੈ, ਤਾਂ ਜੋ ਅਸੀਂ ਆਪਣੇ ਫਰੀਦਕੋਟ ਲੋਕ ਸਭਾ ਹਲਕੇ ਦਾ ਜੋ ਪਛੜਾਪਣ ਹੈ ਉਹ ਦੂਰ ਕਰ ਸਕੀਏ। ਸਾਥੀਓ, ਇਹ ਦੱਸਣ 'ਚ ਮੈਂ ਗੁਰੇਜ਼ ਨਹੀਂ ਕਰਦਾ ਕਿ ਬਹੁਤ ਸਾਰੇ ਲੋਕ ਦੂਰ ਦੁਰਾਡੇ ਤੋਂ ਦੋ ਦੋ ਤਿੰਨ ਤਿੰਨ ਸੌ ਕਿਲੋਮੀਟਰ ਦੂਰ ਤੋਂ ਆ ਕੇ ਜਿਹੜੇ ਸ਼ਡਿਊਲਡ ਕਾਸਟ ਲੋਕ ਇੱਥੇ ਆਪਦੀ ਕਿਸਮਤ ਅਜ਼ਮਾਉਣ ਆ ਰਹੇ ਹੈ, ਉਹਨਾਂ ਨੇ ਵਾਪਸ ਨਹੀਂ ਆਉਣਾ। ਸੋ ਮੈਂ ਤੁਹਾਡਾ ਆਪਣਾ, ਤੁਹਾਡਾ ਲੋਕਲ ਉਮੀਦਵਾਰ, ਮੇਰਾ ਪਿੰਡ ਦਾਤੇਵਾਲ ਕੋਟ ਈਸੇ ਖਾਂ ਕੋਲ ਹੈ, ਰਿਹਾਇਸ਼ ਮੇਰੀ ਕੋਟਕਪੂਰਾ ਵਿੱਚ ਵੀ ਹੈ। ਸੋ ਸਾਰੇ ਹੀ ਵੀਰਾਂ ਨੇ ਆਪਣੇ ਆਪਣੇ ਮੋਟਰਸਾਈਕਲ ਲੈ ਕੇ, ਆਪਣੇ ਆਪਣੇ ਸਾਧਨ ਲੈ ਕੇ ਸਾਢੇ ਨੌ ਵਜੇ ਸਹੀ ਕੋਟਕਪੂਰਾ ਦੇਵੀ ਵਾਲਾ ਰੋਡ ਤੇ ਮੇਰੇ ਗ੍ਰਹਿ ਸਥਾਨ ਤੇ ਪਹੁੰਚਣਾ। ਬਹੁਤ ਬਹੁਤ ਧੰਨਵਾਦ।